ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਇਹ ਵੀਡੀਓ ਥਾਣਾ ਬਿਲਗਾ ਦੀ ਹੈ, ਜਿੱਥੇ ਇਹ ਵੱਡੀ ਗਿਣਤੀ ਵਿੱਚ ਬਿਲਗੇ ਦੇ ਦੁਕਾਨਦਾਰ, ਬਿਲਗੇ ਦੇ ਵੱਖ-ਵੱਖ ਪਾਰਟੀਆਂ ਦੇ ਆਗੂ ਥਾਣਾ ਬਿਲਗਾ ਦੇ SHO Rajesh Thakur ਨਾਲ ਬਿਲਗੇ ਵਿੱਚ ਹੋਈ ਵਾਰਦਾਤ ਪੰਕਜ ਮੈਡੀਕਲ ਹਾਲ ਤੇ, ਜਿੱਥੇ ਪਿਸਤੌਲ ਦੀ ਨੋਕ ਤੇ ਇੱਕ ਲੁਟੇਰੇ ਨੇ ਲੁੱਟ ਕਰਨ ਦੀ ਨੀਅਤ ਨਾਲ ਇੱਥੇ ਧਮਕੀ ਦੇ ਕੇ ਪੈਸੇ ਦੀ ਮੰਗ ਕੀਤੀ, ਉਕਤ ਲੁਟੇਰਿਆਂ ਨੂੰ ਫੜਨ ਦੀ ਮੰਗ ਕੀਤੀ ਗਈ ਹੈ। ਤੇ ਇਸ ਮੌਕੇ ਤੇ ਜਦੋਂ ਪੁਲਿਸ ਦੇ ਉੱਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਇਹ ਪ੍ਰੈਸ਼ਰ ਬਣਾਇਆ ਕਿ ਬਿਲਗੇ ਦੇ ਵਿੱਚ ਨਸ਼ਾ ਲਗਾਤਾਰ ਵਿਕਦਾ ਹੈ, ਬਿਲਗੇ ਦੇ ਤੇ ਆਸ-ਪਾਸ ਲੁੱਟਾਂ ਖੋਹਾਂ ਹੁੰਦੀਆਂ ਤੇ ਪੁਲਿਸ ਦੀ ਨਾਕਾਮੀ, ਢਿੱਲੀ ਕਾਰਗੁਜ਼ਾਰੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਇਸ ਨੂੰ ਲੈ ਕੇ ਇਸ ਮੌਕੇ ਤੇ ਪੁਲਿਸ ਨੇ ਕਿਹਾ ਕਿ ਅਸੀਂ ਜਦੋਂ ਵੀ ਮਾੜੇ ਅਨਸਰ ਨੂੰ ਫੜਦੇ ਹਾਂ ਤੇ ਉਸ ਵੇਲੇ ਪਹਿਲਾਂ ਸਾਨੂੰ ਬਿਲਗੇ ਤੋਂ ਮੋਹਤਬਰ ਵਿਅਕਤੀਆਂ ਦਾ ਫੋਨ ਆ ਜਾਂਦਾ ਹੈ ਕਿ ਇਸ ਨੂੰ ਛੱਡ ਦਿਓ। ਪੁਲਿਸ ਕੀ ਕਰੇ, ਫੜਦੀ ਮਗਰੋਂ ਹੈ ਤੇ ਫੋਨ ਪਹਿਲਾਂ ਹੀ ਆ ਜਾਂਦੇ ਹੈ। ਅਜੇ ਮੁਲਜ਼ਮ ਨੂੰ ਥਾਣੇ ਵੀ ਲੈ ਕੇ ਪੁਲਿਸ ਨਹੀਂ ਪੁੱਜੀ ਹੁੰਦੀ। ਤੇ ਇੱਥੇ ਇਸ ਮਸਲੇ ਦੇ ਸੰਬੰਧ ਵਿੱਚ ਜਦੋਂ ਮੋਹਤਬਰ ਵਿਅਕਤੀਆਂ ਨੂੰ ਇਹ ਵੀ ਆਖਿਆ ਕਿ ਅਗਰ ਬਿਲਗੇ ਦੇ ਵਿੱਚ ਸ਼ਾਂਤੀ ਬਣਾਉਣ ਦੀ ਸਾਰਿਆਂ ਦੀ ਰਾਏ ਹੈ, ਤਾਂ ਇੱਥੇ ਹੁਣ ਸਹੁੰ ਖਾਓ ਕਿ ਮਾੜੇ ਅਨਸਰਾਂ, ਚੋਰਾਂ, ਲੁਟੇਰਿਆਂ ਅਤੇ ਨਸ਼ੇ ਤਸਕਰਾਂ ਨੂੰ ਛਡਾਉਣ ਲਈ ਇੱਥੇ ਪਿੱਛਾ ਨਾ ਕੀਤਾ ਜਾਵੇ। ਤੇ ਇਸ ਗੱਲ ਨੂੰ ਲੈ ਕੇ ਇੱਕ ਵੀ ਆਗੂ ਨੇ ਹੱਥ ਖੜ੍ਹਾ ਕਰਕੇ ਇਸ ਗੱਲ ਲਈ ਆਵਾਜ਼ ਨਹੀਂ ਦਿੱਤੀ ਕਿ ਮੈਂ ਸਹੁੰ ਖਾਨਾ, ਅੱਜ ਤੋਂ ਮੈਂ ਇਹਨਾਂ ਚੋਰਾਂ, ਲੁਟੇਰਾਂ, ਨਸ਼ਾ ਤਸਕਰਾਂ ਦੇ ਮਗਰ ਨਹੀਂ ਆਵਾਂਗਾ। ਇਸ ਨੂੰ ਲੈ ਕੇ ਇੱਥੇ ਸ਼ਾਂਤੀ ਵੀ ਪਸਰੀ ਇਸ ਮੁੱਦੇ ਤੇ, ਕਿਉਂਕਿ ਮਾੜੇ ਅਨਸਰਾਂ ਦੀਆਂ ਵੋਟਾਂ ਵੀ ਚੰਗੇ ਇਨਸਾਨ ਦੇ ਬਰਾਬਰ ਹੀ ਹੁੰਦੀਆਂ ਨੇ। ਸਿਆਸੀ ਲੋਕਾਂ ਨੂੰ ਤਾਂ ਆਪਣੀ ਵੋਟ ਗਿਣਤੀ ਨਾਲ ਮਤਲਬ ਹੈ, ਲੁੱਟ ਤਾਂ ਆਮ ਲੋਕ ਹੋ ਰਹੇ ਆ, ਚੋਰੀਆਂ ਆਮ ਲੋਕਾਂ ਦੇ ਹੁੰਦੀਆਂ। ਇਹਨਾਂ ਸਿਆਸੀ ਲੋਕਾਂ ਦੇ ਨਾ ਕਦੀ ਚੋਰੀ ਹੁੰਦੀ ਹੈ, ਨਾ ਇਹ ਸਿਆਸੀ ਲੋਕ ਕਦੀ ਰਾਹ 'ਚ ਲੁੱਟੇ ਜਾਂਦੇ ਆ। ਇਸ ਕਰਕੇ ਪੀੜਤ ਤਾਂ ਆਮ ਲੋਕ ਹੈ। ਤੇ ਬਿਲਗੇ ਦੇ ਥਾਣੇ ਵਿੱਚ ਅੱਜ ਬਾਹਾਂ ਕੱਢ ਕੱਢ ਕੇ ਇਹ ਲੀਡਰਾਂ ਨੇ ਮੰਗ ਕੀਤੀ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਲੈ ਕੇ ਕਿ ਸਖਤੀ ਕੀਤੀ ਜਾਵੇ। ਪਰ ਇਹ ਵਿਅਕਤੀ ਭੁੱਲ ਜਾਂਦੇ ਨੇ, ਜਿਹਦੀ ਵੀ ਸਰਕਾਰ ਆਉਂਦੀ ਹੈ, ਉਹ ਆਪਣੀ ਆਪਣੀ ਸਰਕਾਰ ਦੇ ਵਿੱਚ ਲੋਕਾਂ ਦੇ ਕਹਿਣ ਤੇ ਮਾੜੇ ਅਨਸਰਾਂ ਨੂੰ ਛਡਾਉਂਦੇ ਵੀ ਆ, ਮਾੜੇ ਅਨਸਰਾਂ ਦੀ ਮਦਦ ਵੀ ਕਰਦੇ ਆ। ਤੇ ਦੋਸਤੋ, ਤੁਹਾਨੂੰ ਆਓ ਇਸ ਮੌਕੇ ਤੇ ਕੀ ਚਰਚਾ ਚੱਲਦੀ ਸੀ, ਕੁਝ ਸਕਿੰਟਾਂ ਦਾ ਇਹ ਵੀ ਇੱਕ ਸੁਣਾ ਦਿੰਦੇ ਆ।
ਆਪਣੇ ਇਲਾਕੇ ਦੇ ਕੋਈ ਬਹੁਤ ਦੋ ਚਾਰ ਬੰਦੇ ਹੋ ਸਕਦੇ ਆ, ਤੇ ਉਹਨਾਂ ਦੀ ਤੁਸੀਂ ਨਾ ਮੰਨੋ ਜਾਂ ਓਪਨਲੀ ਮੀਟਿੰਗ ਸੱਦੋ, ਉਹਨੂੰ ਕਹੋ ਜੀ ਆਹ ਪ੍ਰੋਬਲਮ ਆਉਂਦੀ ਹੈ, ਅਸੀਂ ਸਾਥ ਦੇਵਾਂਗੇ ਤੁਹਾਡਾ ਪੁਲਿਸ ਦਾ। ਤੁਸੀਂ ਓਪਨਲੀ ਮੀਟਿੰਗ ਸੱਦੋ, ਮੌਜੂਦ ਬੰਦੇ ਸੱਦੋ, ਵੀ ਆਹ ਪ੍ਰੋਬਲਮ ਆਉਂਦੀ ਹੈ ਜੀ, ਆਹ ਬੰਦੇ ਪਰੇਸ਼ਾਨ ਕਰਦੇ। ਸਾਥ ਦੇਵਾਂਗੇ ਜੀ ਹਰ ਤਰ੍ਹਾਂ ਦੀ।
ਚਲੋ ਠੀਕ ਹੈ, ਇਹ ਵੀ ਆਪਾਂ ਕਰ ਲਾਂਗੇ।
ਹਾਂ।
ਤੁਸੀਂ
ਮਾੜੀ ਹੁਣ ਮੈਨੂੰ ਦੱਸੋ, ਇੱਥੇ ਸਾਰੇ ਬੰਦੇ, ਸਾਰੀਆਂ ਪਾਰਟੀਆਂ ਦੇ ਸਾਰੇ ਮੌਜੂਦ ਬੰਦੇ ਬੈਠੇ ਪਏ, ਸਾਰਿਆਂ ਨੂੰ ਪਤਾ, ਮੈਂ ਗੱਲ ਕਹੀ ਸੀ, ਗਵਰਨਮੈਂਟ ਕੋਈ ਗੱਲ ਨਹੀਂ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।